ਸ਼ਾਂਤੀ ਪੂਰਨ ਚੋਣਾਂ ਕਰਵਾਉਣ ਦੇ ਲਈ ਪੁਲਿਸ ਅਤੇ ਜ਼ਿਲ੍ਹਾ ਪ੍ਰਸ਼ਾਸਨ ਪੂਰੀ ਤਰ੍ਹਾਂ ਨਾਲ ਚੌਕਸ। ਜ਼ਿਲ੍ਹਾ ਚੋਣ ਅਫ਼ਸਰ ਪਝੱਤਰ ਪ੍ਰਤੀਸ਼ਤ ਤੋਂ ਵੱਧ VOTING ਟੀਚੇ ਨੂੰ ਹਾਸਲ ਕਰਨ ਲਈ ਸਵੀਪ ਗਤੀਵਿਧੀਆਂ ਤਹਿਤ ਦਿੱਤੀ ਜਾ ਰਹੀ ਹੈ ਵਿਸ਼ੇਸ਼ ਤਵੱਜੋ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਡਿਪਟੀ ਕਮਿਸ਼ਨਰ ਨਵਜੋਤਪਾਲ ਸਿੰਘ ਰੰਧਾਵਾ ਨੇ ਇੱਕ ਪ੍ਰੈਸ ਕਾਨਫਰੰਸ ਡੀਸੀ ਕੰਪਲੈਕਸ ਵਿਖੇ ਕੀਤੀ। ਇਸ ਮੌਕੇ ਉਹਨਾਂ ਦੇ ਨਾਲ ਐਸਐਸਪੀ ਡਾਕਟਰ ਮਹਿਤਾਬ ਸਿੰਘ ਵੀ ਹਾਜ਼ਰ ਰਹੇ। ਉਹਨਾਂ ਨੇ ਕਿਹਾ ਹੈ ਕਿ ਸ਼ਾਂਤੀ ਪੂਰਵਕ ਲੋਕ ਸਭਾ ਚੋਣਾਂ ਕਰਵਾਉਣ ਦੇ ਲਈ ਪੁਲਿਸ ਅਤੇ ਜ਼ਿਲ੍ਹਾ ਪ੍ਰਸ਼ਾਸਨ ਪੂਰੀ ਤਰ੍ਹਾਂ ਨਾਲ ਚੌਕਸ ਹਨ। ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਨਵਜੋਤਪਾਲ ਸਿੰਘ ਰੰਧਾਵਾ ਨੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਨਵਾਂ ਸ਼ਹਿਰ ਵਿਖੇ ਗੱਲਬਾਤ ਦੌਰਾਨ ਇਹ ਗੱਲ ਕਹੀ। ਉਹਨਾਂ ਦੱਸਿਆ ਕਿ ਜ਼ਿਲ੍ਹੇ ਵਿੱਚ ਕੁੱਲ ਚਾਰ ਲੱਖ ਤਰਿਆਨਵੇਂ ਹਜ਼ਾਰ ਦੋ ਸੌ ਬਿਆਸੀ ਯੋਗ ਵੋਟਰ ਹਨ, ਜਿਨ੍ਹਾਂ ਵਿੱਚੋਂ ਦੋ ਲੱਖ ਪਚਵੰਜਾ ਹਜ਼ਾਰ ਪੰਜ ਸੌ ਪੰਤਾਲੀ ਪੁਰਸ਼ ਵੋਟਰ ਅਤੇ ਦੋ ਲੱਖ ਸੈਂਤੀ ਹਜ਼ਾਰ ਸੱਤ ਸੌ ਅਠਾਰਾਂ ਮਹਿਲਾਵਾਂ ਵੋਟਰ ਅਤੇ ਥਰਡ ਜੈਂਡਰ ਦੇ ਉੱਨੀ ਵੋਟਰ ਹਨ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂ ਸ਼ਹਿਰ।
ਅੱਜ ਦਾ ਜਿਹੜਾ ਅਸੀਂ ਪ੍ਰੈਸ ਮੀਟ ਰੱਖੀ ਹੈ, ਲੋਕ ਸਭਾ ਇਲੈਕਸ਼ਨਸ ਹੁਣ ਤੁਸੀਂ ਸਾਰੇ ਜਾਣਦੇ ਹੋ, ਬਸ ਤਕਰੀਬਨ ਦੋ ਮਹੀਨੇ ਦੂਰ ਨੇ। ਕੈਨਵਸਿੰਗ ਆਲਰੇਡੀ ਸ਼ੁਰੂ ਹੋ ਗਈ ਹੈ। ਬੜੇ ਡੂਜ਼ ਐਂਡ ਡੋਂਟਸ ਹੈਗੇ ਹੈ ਜੋ ਇਲੈਕਸ਼ਨ ਕਮਿਸ਼ਨ ਨੇ ਬੜਾ ਕਲੀਅਰਲੀ ਡਿਫਾਈਨ ਕਰਤਾ ਹੈ, ਕੀ ਕਰਨਾ ਹੈ, ਕੀ ਨਹੀਂ ਕਰਨਾ। ਇਹ ਟਾਈਮ ਐਂਡ ਅਗੇਨ ਅਸੀਂ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਹੈ, ਉਹਨਾਂ ਨੂੰ ਜਾਣੂ ਕਰਾਤਾ ਹੈ ਕਿ ਜਿਹੜਾ ਵੀ ਖਰਚਾ ਕਰਨਗੇ, it will be booked to some head or the other. ਇਹ ਅਵੇਅਰਨੈਸ ਸਾਰਿਆਂ ਨੂੰ ਹੋਣੀ ਚਾਹੀਦੀ ਹੈ ਕਿ ਜੀ ਸਾਨੂੰ ਪਹਿਲਾਂ ਪਤਾ ਨਹੀਂ ਸੀ ਇਹ ਖਰਚਾ ਕਿਵੇਂ ਜੁੜ ਗਿਆ। ਈਵਨ ਖਰਚੇ ਚਾਹ ਪਾਣੀ ਦੇ, ਪੋਸਟਰਸ ਦੇ, ਕਿਤੇ ਵੀ ਕਿਸੇ ਵੀ ਪੋਲੀਟੀਕਲ ਪਾਰਟੀ ਦੀ ਆਪਣੀ ਇਲੈਕਸ਼ਨ ਸਿੰਬਲ ਆ ਜੇ ਤਾਂ ਉੱਥੇ ਹੀ ਉਹ ਖਰਚਾ ਬੁੱਕ ਹੋ ਜਾਊ। ਇਹਦੇ ਵਿੱਚ ਜਿੰਨੇ ਵੀ ਆਪਣੇ ਇੱਥੋਂ ਦੇ ਮੀਡੀਆ ਗਰੁੱਪਸ ਹੈਗੇ ਹੈ, ਜਰਨਲਿਸਟ ਹੈਗੇ ਹੈ, ਉਹਨਾਂ ਨੂੰ ਪਤਾ ਹੈ ਕਿ ਨਵਾਂ ਸ਼ਹਿਰ ਬਹੁਤ ਹੀ ਪੀਸਫੁਲ ਇੱਕ ਡਿਸਟ੍ਰਿਕਟ ਹੈਗਾ ਸ- ਸ਼ਹੀਦ ਭਗਤ ਸਿੰਘ ਨਗਰ। ਇੱਥੇ ਕਦੀ ਵੀ ਪੋਲਿੰਗ ਦੇ ਵਿੱਚ ਵਾਇਲੈਂਸ ਨਹੀਂ ਹੋਇਆ। However, that doesn't rule out ਕਿ ਅੱਗੇ ਨਹੀਂ ਹੋਊਗਾ। ਅ, ਸਾਡੀ ਪੁਲਿਸ ਫੋਰਸ ਫੁੱਲ ਵਿਜੀਲੈਂਟ ਹੈਗੀ ਹੈ। ਜਿੰਨੀਆਂ ਵੀ ਸਾਡੀਆਂ ਟੀਮਸ ਬਣੀਆਂ ਹੋਈਆਂ for various activities like expenditure, ਜਿਹੜੀਆਂ ਸਾਡੀਆਂ ਰੈਪਿਡ ਐਕਸ਼ਨ ਫੋਰਸ ਬਣੀ ਹੋਈ ਹੈ, ਉਹ ਡਿਟੇਲ ਚ ਐਸਐਸਪੀ ਸਾਹਿਬ ਸਮਝਾਉਣਗੇ। ਇਸ ਤੋਂ ਇਲਾਵਾ ਮੈਂ ਇਹ ਦੱਸਣਾ ਚਾਹੁੰਦਾ ਅ, ਅ, ਜਿਹੜੀਆਂ ਅ, ਪੁਲਿਸਿੰਗ ਦੇ ਨਾਲ ਰਿਲੇਟਡ ਹੈਗਾ, ਉਹ ਐਸਐਸਪੀ ਸਾਹਿਬ ਦੱਸਣਗੇ। ਇਸ ਤੋਂ ਇਲਾਵਾ ਜਿਹੜੇ ਸਾਡੇ ਮੇਨ ਸੇਲੀਐਂਟ ਫੀਚਰਸ ਹੈ, ਉਹ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਇੱਥੇ ਤਿੰਨ ਯੂਨੀਕ ਬੂਥ ਬਣਾ ਰਹੇ ਹਾਂ। ਬਹੁਤ ਸਾਰੇ ਬਾਲੀਵੁੱਡ ਦੇ ਐਕਟਰਸ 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 ਐਕਟਰਸਸ ਤੁਹਾਡੇ ਨਵਾਂ ਸ਼ਹਿਰ ਦੇ ਹੈਗੇ ਨੇ, ਰਾਹੋਂ ਦੇ ਇਨ ਪਾਰਟਿਕੂਲਰ। ਉੱਥੇ ਅਸੀਂ ਇੱਕ ਪਿਕਚਰ ਆਈ ਸੀ ਜਿਹਦੇ ਵਿੱਚ ਇੱਕ ਕੈਰੈਕਟਰ ਸੀ ਮਗੈਂਬੋ, ਮਗੈਂਬੋ ਦੀ ਥੀਮ ਤੇ ਬਣਾ ਰਹੇ ਹਾਂ ਤੇ ਹੇਠਾਂ ਲਿਖਿਆ ਜਾਊਗਾ, "ਵੋਟ ਡਾਲਨੇ ਪਰ ਮਗੈਂਬੋ ਖੁਸ਼ ਹੁਆ।" ਇਸ ਤੋਂ ਇਹੋ ਜਿਹਾ ਹੀ ਇੱਕ ਯੂਨੀਕ ਬੂਥ ਤੁਹਾਡਾ ਸ਼ਹੀਦ ਆਜ਼ਮ ਦੇ ਜਿਹੜਾ ਮਿਊਜ਼ੀਅਮ ਹੈ, ਉਸ ਏਰੀਏ 'ਚ ਬਣੂਗਾ। ਉਹ ਹੋਊਗਾ ਫਰੀਡਮ ਸਟਰਗਲ ਦੇ ਉੱਤੇ। ਫਿਰ ਵੈਲਰ ਦੇ ਉੱਤੇ, ਕਿਉਂਕਿ ਇੱਥੇ ਚਾਂਦਪੁਰੀ ਸਾਹਿਬ ਮਹਾਵੀਰ ਚੱਕਰਾ ਸੀ, ਤਾਂ ਉਹਨਾਂ ਦੇ ਪਿੰਡ ਦੇ ਆਸ-ਪਾਸ ਅਸੀਂ ਇੱਕ ਵੈਲਰ, ਜਿਹੜਾ ਬਰੇਵਰੀ ਐਂਡ ਵੈਲਰ ਦਾ ਬਣਾਵਾਂਗੇ।
ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਐਸਬੀਐਸ ਨਗਰ ਜਿਹੜੀ ਪੁਲਿਸ ਹੈਗੀ ਹੈ, ਉਹਨੇ ਕਾਫੀ ਉਪਰਾਲੇ ਕੀਤੇ ਹੈਗੇ। ਜਿੱਦਾਂ ਕਿ ਤੁਹਾਨੂੰ ਤੁਸੀਂ ਪਹਿਲਾਂ ਵੀ ਦੇਖਿਆ ਕਿ ਅਸੀਂ ਕਾਫੀ ਜਗ੍ਹਾ ਦੇ ਉੱਤੇ ਕਾਸੋ ਆਪਰੇਸ਼ਨ ਵੀ ਕਰਵਾਇਆ ਹੈਗਾ, ਔੜ, ਗੜੱਪੜ, ਚਾਹੇ ਬਲਾਚੌਰ ਹੈ, ਤੇ ਲਗਾਤਾਰ ਜਿਹੜੇ ਸਾਡੇ ਹੈਗੇ ਆ ਉਹ ਫਲੈਗ ਮਾਰਚ ਵੀ ਚੱਲਦੇ ਪਏ ਆ। ਸਾਡੇ ਕੋਲ ਬੀਐਸਐਫ ਦੀ ਫੋਰਸ ਆਈ ਹੋਏਗੀ ਆਈ ਹੋਈ ਹੈ। ਅਸੀਂ ਉਹਨਾਂ ਦੀ ਐਫਐਸਟੀ, ਐਸਐਸਟੀ ਦੇ ਵਿੱਚ ਵੀ ਡਿਊਟੀ ਲਾਈ ਹੈ। ਉਹਨਾਂ ਨੂੰ ਨਾਕਿਆਂ ਦੇ ਉੱਤੇ ਵੀ ਯੂਟਿਲਾਈਜ਼ ਕੀਤਾ ਜਾ ਰਿਹਾ ਤਾਂ ਕਿ ਜਿਹੜੀ ਇਹਨਾਂ ਦੀ ਜ਼ਿਆਦਾ ਤੋਂ ਜ਼ਿਆਦਾ ਵਿਜ਼ੀਬਿਲਟੀ ਵਧਾਈ ਜਾਵੇ ਤੇ ਜਿਹੜਾ ਲੋਕਾਂ ਦੇ ਵਿੱਚ ਇਹ ਕੌਨਫੀਡੈਂਸ ਲਿਆਇਆ ਜਾ ਸਕੇ ਕਿ ਉਹ ਜਿਹੜਾ ਸਾਡਾ ਪੂਰਾ ਕੰਟਰੋਲ ਹੈਗਾ ਤੇ ਪੂਰਾ ਪੀਸਫੁਲ, ਕੋਈ ਲਾਅਲੈਸਨੈਸ ਨਹੀਂ ਹੈਗੀ। ਇਹੀ ਅਸੀਂ ਲੋਕਾਂ ਨੂੰ ਵੀ ਮੈਸੇਜ ਦੇਣਾ ਚਾਹੁੰਦੇ ਹਾਂ। ਜੋ ਸਾਡੀ ਕੋਡ ਲੱਗਣ ਤੋਂ ਬਾਅਦ ਹੁਣ ਤੱਕ ਦੀ ਕਾਰਜਕਾਰੀ ਰਹੀ ਹੈ, ਉਹਦੇ ਬਾਰੇ ਮੈਂ ਤੁਹਾਨੂੰ ਥੋੜਾ ਬਰੀਫ ਕਰਾਂਗਾ। ਅਸੀਂ ਐਨਡੀਪੀਐਸ ਐਕਟ ਦੇ ਅੰਦਰ ਹੁਣ ਤੱਕ ਤੇਈ ਕੇਸ ਰਜਿਸਟਰ ਕੀਤੇ ਆ ਤੇ ਅਠਾਈ ਬੰਦਿਆਂ ਨੂੰ ਅਰੈਸਟ ਕੀਤਾ ਹੈਗਾ। ਇਹਦੇ ਵਿੱਚ ਸਾਨੂੰ ਇੱਕ ਸੌ ਤਿਰਾਸੀ ਗ੍ਰਾਮ ਦੇ ਨੇੜੇ ਹੈਰੋਇਨ ਬਰਾਮਦ ਹੋਈ ਹੈ ਤੇ ਤਿੰਨ ਕੇਜੀ ਪੌਪੀ ਹਸਕ ਤੇ ਗਿਆਰਾਂ ਸੌ ਦੇ ਨੇੜੇ ਜਿਹੜੀਆਂ ਟੈਬਲੇਟਸ ਅਸੀਂ ਉਹ ਫੜੀਆਂ ਹੈਗੀਆਂ। ਐਕਸਾਈਜ਼ ਐਕਟ ਦੇ ਵਿੱਚ ਅਸੀਂ ਹੁਣ ਤੱਕ ਅਠਾਰਾਂ ਕੇਸ ਰਜਿਸਟਰ ਕੀਤੇ ਆ ਤੇ ਸਤਾਰਾਂ ਜਿਹੜੇ ਅਕਿਊਜ਼ਡ ਹੈ ਉਹ ਅਰੈਸਟ ਕੀਤੇ ਗਏ ਨੇ। ਪ੍ਰੀਵੈਂਟਿਵ ਐਕਸ਼ਨ ਇੱਕ ਸੌ ਸੱਤ ਪੰਜਾਹ ਦੇ ਵਿੱਚ ਅਸੀਂ ਉਨੱਤੀ ਕੇਸ ਰਜਿਸਟਰ ਕੀਤੇ ਆ, ਅਠਾਨਵੇਂ ਬੰਦਿਆਂ ਦੇ ਖਿਲਾਫ ਜਿਹੜਾ ਹੈਗਾ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ। ਤੇ ਜਿਹੜੀ ਇੱਕ ਸੌ ਨੌਂ ਤੇ ਇੱਕ ਸੌ ਦਸ ਦੀ ਕਾਰਵਾਈ ਹੈ, ਉਹਦੇ 'ਚ ਤੇਈ ਕੇਸ ਹੁਣ ਤੱਕ ਰਜਿਸਟਰ ਹੋਏ ਹੈ ਤੇ ਜਿਹੜੇ ਉਹਦੇ ਵਿੱਚ ਚੌਵੀ ਬੰਦਿਆਂ ਦੇ ਖਿਲਾਫ ਐਕਸ਼ਨ ਲਿਆ ਗਿਆ। ਜਿਹੜੇ ਆਪਣੇ ਜ਼ਿਲ੍ਹੇ ਦੇ ਵਿੱਚ ਟੋਟਲ ਵੈਪਨ ਹੈਗੇ ਆ ਉਨੱਤੀ ਸੌ ਇੱਕੀ ਹੈਗੇ ਆ ਤੇ ਹੁਣ ਤੱਕ ਅਸੀਂ ਪਚੱਤਰ ਪਰਸੈਂਟ ਜਿਹੜੇ ਆ ਵੈਪਨ ਡਿਪੋਜ਼ਿਟ ਕਰਵਾ ਲਏ ਹੈਗੇ। ਇਸ ਤੋਂ ਇਲਾਵਾ ਅਸੀਂ ਹੁਣ ਤੱਕ ਅੱਠ ਪੀਓ ਜਿਹੜੇ ਹੈਗੇ ਉਹ ਅਰੈਸਟ ਕੀਤੇ ਆ ਤੇ ਜਿੱਦਾਂ ਕਿ ਸਾਡੇ ਨੌਂ ਐਫਐਸਟੀ ਤੇ ਨੌਂ ਹੀ ਐਸਐਸਟੀ ਟੀਮਾਂ ਜਿਹੜੀਆਂ ਹੈਗੀਆਂ ਉਹ ਪੂਰੇ ਜ਼ਿਲ੍ਹੇ ਦੇ ਵਿੱਚ ਐਕਟਿਵ ਹੈਗੀਆਂ। ਤੇ ਅਸੀਂ ਲੋਕਾਂ ਨੂੰ ਵੀ ਇਹੀ ਮੈਸੇਜ ਦੇਣਾ ਚਾਹੁੰਦੇ ਹੈਗੇ ਆ ਕਿ ਜਿਹੜੀ ਪੁਲਿਸ ਹੈਗੀ ਹੈ ਉਹ ਚੌਵੀ ਘੰਟੇ ਹਾਜ਼ਰ ਹੈਗੀ ਹੈ ਤੇ ਅਸੀਂ ਬਿਲਕੁਲ ਹੀ ਜਿਹੜੇ ਹੈ free, fair and free election ਕਰਵਾਵਾਂਗੇ।
ਜਿਹੜੇ ਪੱਚੀ ਪਰਸੈਂਟ ਰਹਿ ਗਿਆ।